ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਮੱਤ ਤੇ ਪਰਦਾ ਬਾਰੇ। ਮੱਤ ਤੇ ਪਰਦਾ ਵਿੱਚ ਦਿਨ ਪਰ ਦਿਨ ਵਿੱਕੀ ਦੀਆਂ ਚੋਰੀਆਂ, ਠੱਗੀਆਂ, ਡਾਕੇ ਮਾਰੀਆਂ ਵੱਧਦੀਆਂ ਹੀ ਜਾ ਰਹੀਆਂ ਹਨ। ਪਰ ਕਹਿੰਦੇ ਨੇ ਕਿ ਚੋਰ ਕਦੀ ਨਾ ਕਦੀ ਕੋਈ ਇਹੋ ਜਿਹਾ ਨਿਸ਼ਾਨ ਜ਼ਰੂਰ ਛੱਡ ਜਾਂਦਾ ਹੈ ਜਿਸ ਨਾਲ ਉਹ ਆਪਣੇ ਹੀ ਜਾਲ ਵਿੱਚ ਫਸ ਜਾਂਦਾ ਹੈ। ਅੱਜ ਇਸੇ ਬਾਰੇ ਗੱਲ ਕਰਨ ਜਾ ਰਹੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਹਾਂਜੀ, ਜਿਵੇਂ ਵਿੱਕੀ ਦਿਨ ਪਰ ਦਿਨ ਵੱਧ ਵੱਧ ਤੋਂ ਵੱਧ ਚੋਰੀਆਂ ਠੱਗੀਆਂ ਕਰਨ ਵਿੱਚ ਲੱਗਾ ਹੋਇਆ ਹੈ, ਦਿਨ ਦਿਹਾੜੇ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਹਨ ਤੇ ਗਰੀਬਾਂ ਦਾ ਪੈਸਾ ਚੋਰੀ ਕੀਤਾ ਜਾ ਰਿਹਾ ਹੈ। ਇਸ ਦੀ ਸਜ਼ਾ ਕਦੇ ਨਾ ਕਦੇ ਤਾਂ ਉਸਨੂੰ ਮਿਲਣੀ ਹੀ ਸੀ, ਪਰ ਉਸਨੇ ਕਦੀ ਵੀ ਇਹ ਨਹੀਂ ਸੋਚਿਆ ਸੀ ਕਿ ਉਹ ਇਸ ਤਰੀਕੇ ਨਾਲ ਆਪਣੇ ਹੀ ਜਾਲ ਵਿੱਚ ਫਸ ਜਾਵੇਗਾ। ਜੀ ਹਾਂ, ਉਹ ਕਦੀ ਵੀ ਇਹ ਨਹੀਂ ਸੋਚ ਸਕਦਾ ਸੀ ਕਿ ਉਸਨੇ ਜਿਹੜੀਆਂ ਚੀਜ਼ਾਂ ਚੋਰੀ ਕੀਤੀਆਂ ਹਨ, ਉਹੀ ਉਸਨੂੰ ਕਿਸੇ ਨਾ ਕਿਸੇ ਦਿਨ ਫੜਵਾ ਦੇਣਗੀਆਂ। ਜਦੋਂ ਉਹ ਮੁੰਡੇ ਤੋਂ ਆਈਫੋਨ ਖੋਹ ਕੇ ਲੈ ਕੇ ਜਾਂਦਾ ਹੈ ਤਾਂ ਉਹ ਇਹ ਭੁੱਲ ਜਾਂਦਾ ਹੈ ਕਿ ਮੈਂ ਉਸ ਵਿੱਚੋਂ ਸਾਰਾ ਡਾਟਾ ਡਿਲੀਟ ਕਰ ਦੇਵਾਂ। ਹਾਂਜੀ, ਉਸਨੇ ਉਸ ਵਿੱਚੋਂ ਡਾਟਾ ਡਿਲੀਟ ਨਹੀਂ ਕੀਤਾ ਅਤੇ ਵਿੱਕੀ ਜਦੋਂ ਆਪਣੇ ਘਰ ਜਾਂਦਾ ਹੈ ਤਾਂ ਅਚਾਨਕ ਹੀ ਕਰਨ, ਜੋ ਕਿ ਕੰਵਲ ਦਾ ਮੁੰਡਾ ਹੈ, ਉਹ ਫੋਨ ਦੇਖ ਲੈਂਦਾ ਹੈ ਅਤੇ ਕਹਿੰਦਾ ਹੈ ਕਿ ਚਾਚਾ ਜੀ, ਤੁਸੀਂ ਇੰਨਾ ਵਧੀਆ ਫੋਨ ਕਿੱਥੋਂ ਲਿਆ ਹੈ? ਤਾਂ ਕ ਵਿੱਕੀ ਉਸਨੂੰ ਕਹਿੰਦਾ ਹੈ ਕਿ ਅੱਜ ਕੱਲ੍ਹ ਤੇਰਾ ਚਾਚਾ ਬਹੁਤ ਜ਼ਿਆਦਾ ਕਮਾਈ ਕਰਨ ਲੱਗ ਗਿਆ ਹੈ, ਇਹ ਫੋਨ ਮੈਂ ਉਸ ਕਮਾਈ 'ਚੋਂ ਹੀ ਲਿਆ ਹੈ। ਅਤੇ ਉਹ ਕਹਿ ਕੰਵਲ ਵਿੱਕੀ ਇਸ ਗੱਲ ਤੋਂ ਅਣਜਾਣ ਹੁੰਦਾ ਹੈ ਕਿ ਹਾਂ, ਇਸ ਵਿੱਚ ਉਸ ਮੁੰਡੇ ਦਾ ਕੁਝ ਡਾਟਾ ਵੀ ਪਿਆ ਹੁੰਦਾ ਹੈ। ਜਿਵੇਂ ਹੀ ਵਿੱਕੀ ਕਵ ਕਰਨ ਨੂੰ ਫੋਨ ਚਲਾਉਣ ਵਾਸਤੇ ਦਿੰਦਾ ਹੈ ਤਾਂ ਕਰਨ ਉਸ ਵਿੱਚ ਉਸ ਮੁੰਡੇ ਦੀਆਂ ਸਾਰੀਆਂ ਫੋਟੋਆਂ ਦੇਖ ਲੈਂਦਾ ਹੈ, ਜੋ ਮੁੰਡਾ ਉਹਨਾਂ ਦੇ ਸਕੂਲ ਵਿੱਚ ਹੀ ਪੜ੍ਹਦਾ ਹੈ ਅਤੇ ਜਿਸ ਦਾ ਫੋਨ ਚੋਰੀ ਹੋਇਆ ਹੁੰਦਾ ਹੈ। ਉਸ ਨੇ ਇਸ ਬਾਰੇ ਆਪਣੀ ਮੰਮੀ ਨੂੰ ਵੀ ਦੱਸਿਆ ਹੁੰਦਾ ਹੈ। ਜਦੋਂ ਉਸ ਵਿੱਚ ਉਸ ਦੀਆਂ ਫੋਟੋਆਂ ਦੇਖਦਾ ਹੈ ਤਾਂ ਉਹ ਹੈਰਾਨ ਰਹਿ ਜਾਂਦਾ ਹੈ ਅਤੇ ਉਹ ਸੋਚਦਾ ਹੈ ਕਿ ਇਹ ਫੋਨ ਤਾਂ ਉਸ ਮੁੰਡੇ ਦਾ ਹੈ ਅਤੇ ਮੇਰੇ ਚਾਚੇ ਕੋਲ ਕਿੱਥੋਂ ਆ ਗਿਆ। ਜਦੋਂ ਉਹ ਇਹ ਸਾਰਾ ਕੁਛ ਦੇਖ ਲੈਂਦਾ ਹੈ, ਪਰ ਉਹ ਵਿੱਕੀ ਨੂੰ ਕੁਝ ਨਹੀਂ ਦੱਸਦਾ, ਕਿਉਂਕਿ ਉਸਨੂੰ ਪਤਾ ਹੈ ਕਿ ਵਿੱਕੀ ਨੇ ਕੋਈ ਨਾ ਕੋਈ ਬਹਾਨਾ ਬਣਾ ਦੇਣਾ ਹੈ। ਉਹ ਸਿੱਧਾ ਜਾ ਕੇ ਆਪਣੇ ਮੰਮੀ ਡੈਡੀ ਨੂੰ ਦੱਸਦਾ ਹੈ ਅਤੇ ਕਹਿੰਦਾ ਹੈ ਕਿ ਮੰਮੀ, ਚਾਚੇ ਕੋਲ ਉਹੀ ਫੋਨ ਹੈ ਜਿਹੜਾ ਫੋਨ ਮੇਰੇ ਦੋਸਤ ਦਾ ਚੋਰੀ ਹੋਇਆ ਸੀ, ਜਿਸ ਬਾਰੇ ਮੈਂ ਤੁਹਾਨੂੰ ਗੱਲ ਦੱਸੀ ਸੀ। ਤਾਂ ਸੰਦੀਪ ਅਤੇ ਕੰਵਲ ਇਹ ਸਾਰਾ ਕੁਛ ਦੇਖ ਕੇ ਹੈਰਾਨ ਰਹਿ ਜਾਂਦੇ ਹਨ ਅਤੇ ਉਹ ਫੋਨ ਵਿੱਚ ਉਸ ਮੁੰਡੇ ਦੀਆਂ ਫੋਟੋਆਂ ਦੇਖ ਕੇ ਵੀ ਹੈਰਾਨ ਰਹਿ ਜਾਂਦੇ ਹਨ ਅਤੇ ਉਹ ਵਿੱਕੀ ਨੂੰ ਜਾ ਕੇ ਪੁੱਛਣ ਦੀ ਕੋਸ਼ਿਸ਼ ਕਰਦੇ ਹਨ, ਪਰ ਸੰਦੀਪ ਕਹਿੰਦੀ ਹੈ ਕਿ ਹਜੇ ਨਹੀਂ, ਪਹਿਲਾਂ ਰੁਕ ਜਾਓ, ਇਸ ਨੂੰ ਅਸੀਂ ਇਸ ਦੇ ਹੀ ਜਾਲ ਵਿੱਚ ਫਸਾਵਾਂਗੇ ਅਤੇ ਇਹ ਖੁਦ ਆਪਣੇ ਮੂੰਹ ਤੋਂ ਬਕੇਗਾ ਕਿ ਇਸ ਨੇ ਇਹ ਫੋਨ ਚੋਰੀ ਕੀਤਾ ਹੈ। ਅਤੇ ਹੁਣ ਆਉਣ ਵਾਲੇ ਦਿਨ 'ਚ ਦੇਖਾਂਗੇ ਕਿ ਹਾਂ, ਵਿੱਕੀ ਆਪਣੀ ਚਾਲ ਵਿੱਚ ਫਸਦਾ ਹੈ, ਕਿ ਉਹ ਸੱਚ ਦੱਸੇਗਾ, ਕਿ ਕੰਵਲ ਉਸ ਨੂੰ ਥਾਣੇ ਫੜਾਏਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ।